ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ। ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ। ਕਈ ਵਾਰ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਨੇ ਕਿ ਸਾਡੇ ਘਰ ਦੇ ਵਿੱਚ ਮੀਟ, ਆਂਡਾ ਤੇ ਸ਼ਰਾਬ ਦਾ ਸੇਵਨ ਹੁੰਦਾ ਹੈ, ਕਿ ਅਸੀਂ ਇਸ ਸਥਿਤੀ ਦੇ ਵਿੱਚ ਘਰ ਦੇ ਵਿੱਚ ਇਹ ਸਭ ਹੋਣ ਦੇ ਬਾਵਜੂਦ ਅਸੀਂ ਪਾਠ ਕਰ ਸਕਦੇ ਹਾਂ ਕਿ ਨਹੀਂ, ਅਸੀਂ ਘਰ ਦੇ ਵਿੱਚ ਜੋਤ ਜਗਾ ਸਕਦੇ ਹਾਂ ਜਾਂ ਨਹੀਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਪਹਿਲੀ ਗੱਲ ਤਾਂ ਆਪਾਂ ਇਹ ਕਰਦੇ ਹਾਂ ਜੀ, ਜੇ ਕੋਈ ਇਨਸਾਨ ਚੰਗਾ ਕੰਮ ਕਰਦਾ ਏ ਭਾਵੇਂ ਮਾੜਾ ਕੰਮ ਕਰਦਾ ਏ ਤਾਂ ਉਸ ਦਾ ਨਤੀਜਾ, ਉਸ ਦਾ ਫਲ ਉਸ ਨੂੰ ਹੀ ਭੁਗਤਣਾ ਪੈਂਦਾ ਏ। ਇਸ ਕਰਕੇ ਤੁਹਾਡੇ ਘਰ ਦੇ ਵਿੱਚ ਜੇ ਕੋਈ ਵੀ ਮੀਟ ਆਂਡਾ ਖਾਂਦਾ ਏ ਜਾਂ ਸ਼ਰਾਬ ਪੀਂਦਾ ਏ ਤੇ ਉਸ ਦਾ ਮਾੜਾ ਅਸਰ ਕਦੇ ਵੀ ਤੁਹਾਡੇ ਤੇ ਨਹੀਂ ਆਵੇਗਾ। ਇਸ ਕਰਕੇ ਖਾਲਸਾ ਜੀ, ਤੁਸੀਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਤੁਸੀਂ ਆਪਣਾ ਨਿਤਨੇਮ ਕਰ ਸਕਦੇ ਹੋ ਜੀ, ਤੇ ਸ਼ਾਮ ਨੂੰ ਰਹਿਰਾਸ ਸਾਹਿਬ ਵੀ ਕਰ ਸਕਦੇ ਹੋ ਤੇ ਸੌਣ ਤੋਂ ਪਹਿਲਾਂ ਕੀਰਤਨ ਸੋਹਲੇ ਦਾ ਜਾਪ ਵੀ ਕਰ ਸਕਦੇ ਹੋ ਜੀ। ਸ਼੍ਰੀ ਸੁਖਮਨੀ ਸਾਹਿਬ ਦਾ ਜਾਪ ਵੀ ਕਰ ਸਕਦੇ ਹੋ। ਕਹਿਣ ਦਾ ਭਾਵ ਖਾਲਸਾ ਜੀ ਕਿ ਤੁਸੀਂ ਜਿਸ ਵੀ ਸਮੇਂ, ਜਿਸ ਵੀ ਟਾਈਮ, ਜਿਸ ਵੀ ਮਰਜ਼ੀ ਪਾਠ ਦਾ ਜਾਪ ਕਰ ਸਕਦੇ ਹੋ ਜੀ। ਬੇਸ਼ੱਕ ਖਾਲਸਾ ਜੀ ਤੁਹਾਨੂੰ ਮੀਟ, ਆਂਡਾ ਇਹ ਸਭ ਤਿਆਰ ਵੀ ਕਰਨਾ ਪੈਂਦਾ ਏ, ਪਰ ਫਿਰ ਵੀ ਉਸ ਚੀਜ਼ ਦਾ ਤੁਹਾਡੇ ਤੇ ਕੋਈ ਮਾੜਾ ਅਸਰ ਨਹੀਂ ਹੋਵੇਗਾ, ਕਿਉਂਕਿ ਤੁਹਾਡਾ ਮਨ ਸਾਫ਼ ਏ। ਇਸ ਕਰਕੇ ਤੁਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਬਾਣੀ ਦਾ ਪਾਠ ਕਰ ਸਕਦੇ ਹੋ ਜੀ, ਜਾਪ ਕਰ ਸਕਦੇ ਹੋ। ਮੇਰਾ ਮੰਨਣਾ ਤਾਂ ਇਹ ਹੈ ਖਾਲਸਾ ਜੀ ਵੀ ਜਿਸ ਘਰ ਦੇ ਵਿੱਚ ਮੀਟ, ਆਂਡਾ, ਸ਼ਰਾਬ ਦਾ ਸੇਵਨ ਹੁੰਦਾ ਹੈ, ਉੱਥੇ ਤਾਂ ਨਿਤਨੇਮ ਵੱਧ ਤੋਂ ਵੱਧ ਕਰਨਾ ਚਾਹੀਦਾ, ਵਧਾਉਣਾ ਚਾਹੀਦਾ ਹੈ। ਕਿਉਂਕਿ ਜਦੋਂ ਤੁਸੀਂ, ਇੱਕ ਤਾਂ ਗੱਲ ਖਾਲਸਾ ਜੀ, ਜਦੋਂ ਤੁਸੀਂ ਪਾਠ ਕਰੋਗੇ ਤਾਂ ਤੁਸੀਂ ਪਾਠ ਉੱਚੀ ਆਵਾਜ਼ ਦੇ ਵਿੱਚ ਕਰਿਆ ਕਰੋ। ਹੋ ਸਕੇ ਤਾਂ ਤੁਸੀਂ ਘਰ ਦੇ ਵਿੱਚ ਮੋਬਾਈਲ ਤੇ ਟੀਵੀ ਤੇ ਵੀ ਪਾਠ ਲਗਾ ਕੇ ਰੱਖਿਆ ਕਰੋ, ਕਿਉਂਕਿ ਜਦੋਂ ਤੁਹਾਡਾ ਕੋਈ ਵੀ ਜਾਂ ਤੁਹਾਡਾ ਹਸਬੈਂਡ, ਬੱਚਾ ਜੋ ਵੀ ਇਸ ਚੀਜ਼ ਦੀ ਵਰਤੋਂ ਕਰਦਾ ਹੈ ਤਾਂ ਉਹਦੇ ਕੰਨਾਂ ਦੇ ਵਿੱਚ ਗੁਰਬਾਣੀ ਦਾ ਜਿਹੜਾ ਸ਼ਬਦ ਨੇ ਉਹ ਪੈਣ ਤੇ ਕੀ ਪਤਾ ਮਹਾਰਾਜ ਸੱਚੇ ਪਾਤਸ਼ਾਹ ਦੀ ਉਹਨਾਂ ਤੇ ਕਿਰਪਾ ਹੋਵੇ ਤੇ ਉਹ ਇਹ ਸਭ ਚੀਜ਼ਾਂ ਤੋਂ ਦੂਰ ਹੋ ਜਾਣ। ਕਿਉਂਕਿ ਜਦੋਂ ਤੁਸੀਂ ਉੱਚੀ ਆਵਾਜ਼ ਦੇ ਵਿੱਚ ਪਾਠ ਕਰੋਗੇ ਤਾਂ ਤੁਹਾਡੀ ਪੜ੍ਹੀ ਹੋਈ ਗੁਰਬਾਣੀ ਉਹਨਾਂ ਦੇ ਕੰਨਾਂ ਦੇ ਵਿੱਚ ਪਵੇਗੀ ਤੇ ਉਹਨਾਂ ਨੂੰ ਵੀ ਸੋਝੀ ਆ ਜਾਵੇਗੀ।
ਤੇ ਇੱਕ ਗੱਲ ਹੋਰ ਖਾਲਸਾ ਜੀ, ਜਦੋਂ ਵੀ ਤੁਸੀਂ ਪਾਠ ਕਰੋਗੇ, ਘਰ ਦੇ ਵਿੱਚ ਨਿਤਨੇਮ ਕਰੋਗੇ, ਤਾਂ ਤੁਹਾਡੇ ਘਰ ਦਾ ਜੋ ਵੀ ਮੈਂਬਰ ਇਸ ਸੰਗਤ ਦੇ ਵਿੱਚ ਪਿਆ ਹੋਇਆ ਹੈ, ਉਸ ਦੇ ਲਈ ਪਾਠ ਕਰਨ ਉਪਰੰਤ ਅਰਦਾਸ ਜ਼ਰੂਰ ਕਰਿਆ ਕਰੋ ਮਹਾਰਾਜ ਦੇ ਅੱਗੇ ਕਿ ਮਹਾਰਾਜ ਜੀ, ਇਸ ਨੂੰ ਵੀ ਸਿੱਧੇ ਰਸਤੇ ਪਾਓ, ਇਸ ਨੂੰ ਸੋਝੀ ਦਿਓ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਜੋ ਗੁਰਬਾਣੀ ਏ, ਇਹਨੇ ਹੀ ਸਾਰੇ ਦੁੱਖ ਦੂਰ ਕਰਨੇ ਨੇ। ਗੁਰਬਾਣੀ ਦੇ ਵਿੱਚ ਬਹੁਤ ਤਾਕਤ ਏ। ਇਸੇ ਤਰ੍ਹਾਂ ਤੁਸੀਂ ਖਾਲਸਾ ਜੀ ਜਦੋਂ ਅਰਦਾਸ ਬੇਨਤੀ ਕਰਦੇ ਰਹੋਗੇ, ਪਾਠ ਕਰਦੇ ਰਹੋਗੇ, ਤਾਂ ਇੱਕ ਨਾ ਇੱਕ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੀ ਅਰਦਾਸ ਜ਼ਰੂਰ ਪੂਰੀ ਕਰਨਗੇ। ਤੇ ਹੁਣ ਖਾਲਸਾ ਜੀ, ਆਪਾਂ ਕੁਝ ਕੁ ਗੱਲਾਂ ਤੁਹਾਡੇ ਨਾਲ ਜੋਤ ਦੇ ਬਾਰੇ ਵਿੱਚ ਕਰਦੇ ਹਾਂ ਕਿ ਜੋਤ ਲਗਾਉਂਦੇ ਸਮੇਂ ਸਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਏ। ਖਾਲਸਾ ਜੀ, ਜੋਤ ਦੀ ਸਿੱਖ ਧਰਮ ਦੇ ਵਿੱਚ ਬਹੁਤ ਮਹੱਤਤਾ ਏ। ਖਾਲਸਾ ਜੀ, ਜਦੋਂ ਤੁਸੀਂ ਘਰ ਦੇ ਵਿੱਚ ਜੋਤ ਜਗਾਉਂਦੇ ਹੋ ਨਾ, ਤਾਂ ਜੋਤ ਜਗਾਉਣ ਤੋਂ ਪਹਿਲਾਂ ਤੁਸੀਂ ਆਪਣੇ ਮਨ ਅੰਦਰ ਦੀ ਜੋਤ ਜ਼ਰੂਰ ਜਗਾਉਣੀ ਏ, ਕਿਉਂਕਿ ਜਦੋਂ ਆਪਣਾ ਮਨ ਹੀ ਸੱਚਾ ਸੁੱਚਾ ਨਹੀਂ ਹੁੰਦਾ ਗਾ, ਤਾਂ ਫਿਰ ਆਪਣੇ ਪਾਠ ਕੀਤੇ ਦਾ ਜਾਂ ਆਪਣੇ ਗੁਰਦੁਆਰਾ ਸਾਹਿਬ ਜਾਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ ਗਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤਾਂ ਆਪਣੇ ਦਿਲਾਂ ਦੀਆਂ ਜਾਣਦੇ ਨੇ, ਆਪਾਂ ਕਿ ਉਹਨਾਂ ਤੋਂ ਨਹੀਂ ਕੁਛ ਵੀ ਲੁਕਾ ਸਕਦੇਗੇ। ਆਪਾਂ ਕਿਸੇ ਬੰਦੇ, ਆਮ ਪਰਸਨ ਦੇ ਸਾਹਮਣੇ ਕੁਛ ਵੀ ਬੋਲ ਸਕਦੇ ਹਾਂ, ਉਹ ਆਪਣਾ ਮਨ ਨਹੀਂ ਪੜ੍ਹਦਾ, ਪਰ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਮਨਾਂ ਦੀਆਂ ਜਾਣਦੇ ਨੇ, ਸਭ ਜਾਣਦੇ ਨੇ ਉਹ। ਇਸ ਕਰਕੇ ਸਭ ਤੋਂ ਪਹਿਲਾਂ ਤੁਸੀਂ ਆਪਣੇ ਮਨ ਦੇ ਅੰਦਰਲੀ ਜੋਤ ਨੂੰ ਜਗਾਉਣਾ ਹੈ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਨੀ ਹੈ। ਜਦੋਂ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੀ ਸ਼ੁਰੂ ਕਰਦੇ ਹੋ ਖਾਲਸਾ ਜੀ, ਤਾਂ ਤੁਸੀਂ ਜੋਤ ਨੂੰ ਉੱਚੀ ਜਗ੍ਹਾ ਤੇ ਜਗਾ ਕੇ ਰੱਖਣਾ ਹੈ, ਨੀਵੀਂ ਜਗ੍ਹਾ ਤੇ ਨਹੀਂ ਰੱਖਣਾ ਗਾ। ਬਹੁਤ ਸਤਿਕਾਰ ਦੇ ਨਾਲ ਬਹੁਤ ਸਾਫ਼ ਸਫਾਈ ਕਰਨੀ ਹੈ, ਕਿਉਂਕਿ ਜਿੱਥੇ ਆਪਾਂ ਜੋਤ ਜਗਾਉਣੀ ਹੈ, ਜਿੱਥੇ ਆਪਾਂ ਗੁਟਕਾ ਸਾਹਿਬ ਰੱਖਦੇ ਹਾਂ, ਉੱਥੇ ਨੇੜੇ ਕੋਈ ਵੀ ਚੀਜ਼ ਇਸ ਤਰ੍ਹਾਂ ਲਿਫਾਫਾ, ਮੋਮੀ ਲਿਫਾਫਾ ਹੁੰਦਾ ਹੈ ਜਿਹੜਾ, ਉਹਨੂੰ ਬਹੁਤ ਜਲਦੀ ਅੱਗ ਲੱਗ ਜਾਂਦੀ ਹੈ। ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨੇੜੇ ਨਹੀਂ ਰੱਖਣੀ ਤਾਂ ਕਿ ਕੋਈ ਹਾਦਸਾ ਇਸ ਤਰ੍ਹਾਂ ਦਾ ਨਾ ਵਾਪਰੇ। ਤੇ ਤੁਸੀਂ ਜੋਤ ਜਗਾਉਣ ਦੇ ਸਮੇਂ ਸਭ ਤੋਂ ਪਹਿਲਾਂ ਪੂਰਾ ਸਾਫ਼ ਸਫਾਈ ਦਾ ਧਿਆਨ ਜ਼ਰੂਰ ਰੱਖਣਾ ਹੈ ਜੀ। ਇੱਕ ਨੀਵੀਂ ਜਗ੍ਹਾ ਤੇ ਜੋਤ ਤੁਸੀਂ ਕਦੇ ਨਹੀਂ ਜਗਾਉਣੀ, ਕਿਉਂਕਿ ਜਦੋਂ ਆਪਾਂ ਕਿਸੇ ਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ ਜੀ, ਜਾਂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਸ਼ਹੀਦਾਂ ਸਾਹਿਬ ਜਾਂਦੇ ਹਾਂ, ਤਾਂ ਉੱਥੇ ਵੀ ਆਪਾਂ ਦੇਖਦੇ ਹਾਂ ਜੀ ਜੋਤ ਨੀਵੀਂ ਜਗ੍ਹਾ ਤੇ ਨਹੀਂ ਜਗਦੀ ਹੁੰਦੀ, ਉੱਪਰ ਹੀ ਜਗਦੀ ਹੁੰਦੀ ਆ। ਪਰ ਕਈ ਵਾਰ ਕੀ ਹੁੰਦਾ ਏ ਖਾਲਸਾ ਜੀ, ਕਈ ਭੈਣ ਭਰਾ ਕਹਿੰਦੇ ਨੇ ਕਿ ਅਸੀਂ ਆਪਣੇ ਘਰ ਦੇ ਵਿੱਚ ਜੋਤ ਵੀ ਜਗਾਉਣੇ ਆ, ਪਾਠ ਵੀ ਬਹੁਤ ਕਰਦੇ ਆ, ਪਰ ਸਾਡੇ ਘਰ ਦੇ ਵਿੱਚ ਦੁੱਖ ਫਿਰ ਵੀ ਨਹੀਂ ਜਾਣ ਦਾ ਨਾਮ ਲੈਂਦੇਗੇ।
ਉਹ ਤਾਂ ਕਰਕੇ ਹੋ ਜਾਂਦਾ ਕਿ ਕਈ ਵਾਰ ਆਪਣੇ ਤੋਂ ਨਾ ਜੋਤ ਜਗਾਉਂਦੇ ਸਮੇਂ ਤੇ ਜਾਂ ਆਪਾਂ ਪੂਰਾ ਧਿਆਨ ਨਹੀਂ ਰੱਖਦੇ। ਜਿਵੇਂ ਕਈ ਵਾਰ ਕੀ ਹੁੰਦਾ ਹੈ ਕਿ ਗੁਟਕਾ ਸਾਹਿਬ ਵੀ ਆਪਾਂ ਉਸੇ ਤਰ੍ਹਾਂ ਹੀ ਪਏ ਰਹਿਣ ਦਿੰਦੇ ਹਾਂ ਕਿ ਉਹਨਾਂ ਦੇ ਉੱਪਰ ਇੰਨੀ ਇੰਨੀ ਮਿੱਟੀ ਪਈ ਹੁੰਦੀ ਹੈ, ਆਪਾਂ ਸਾਂਭ ਸੰਭਾਲ ਨਹੀਂ ਰੱਖਦੇਗੇ। ਕਿ ਜਿੰਨੀ ਜ਼ਿਆਦਾ ਆਪਾਂ ਸਫਾਈ ਰੱਖਾਂਗੇ ਓਨੀ ਹੀ ਵਧੀਆ ਗੱਲ ਏ ਖਾਲਸਾ ਜੀ, ਕਿਉਂਕਿ ਸਾਫ਼ ਸਫਾਈ ਰੱਖ ਕੇ ਜੇ ਆਪਾਂ ਹੁਣ ਜੋਤ ਜਗਾਵਾਂਗੇ ਤੇ ਗੁਟਕਾ ਸਾਹਿਬ ਪਏ ਨੇ, ਉਹਨਾਂ ਦਾ ਹੀ ਆਪਾਂ ਅਦਬ ਸਤਿਕਾਰ ਦੇ ਨਾਲ ਆਪਾਂ ਪੋਥੀ ਦਾ ਸਤਿਕਾਰ ਨਹੀਂ ਕਰਾਂਗੇ। ਜੋਤ ਜਗਾਉਣੇ ਆ ਪਰ ਜਿੱਥੇ ਜਗਾ ਕੇ ਰੱਖੀਏ ਉੱਥੇ ਵੀ ਸਾਫ਼ ਸਫਾਈ ਨਹੀਂ ਹੈਗੀ, ਤਾਂ ਇਸ ਕਰਕੇ ਕਈ ਵਾਰ ਆਪਣੇ ਘਰ ਦੇ ਵਿੱਚ ਜ਼ਿਆਦਾ ਦੁੱਖ ਕਲੇਸ਼ ਰਹਿੰਦਾ ਹੈਗਾ। ਤੇ ਖਾਲਸਾ ਜੀ, ਕਈ ਵਾਰ ਨਾ ਕਈ ਭੈਣ ਭਰਾਵਾਂ ਦਾ ਕਮੈਂਟ ਆਉਂਦਾ ਹੈ ਕਿ ਅਸੀਂ ਜਦੋਂ ਪਾਠ ਕਰਨ ਲੱਗਦੇ ਹਾਂ ਜਾਂ ਚੁਪਹਿਰਾ ਸਾਹਿਬ ਕੱਟਦੇ ਹਾਂ ਜਾਂ ਅਸੀਂ ਨਿਤਨੇਮ ਦੇ ਟਾਈਮ ਜੋਤ ਜਗਾਉਣੇ ਆ ਤੇ ਅਸੀਂ ਜੋਤ ਜਗਾ ਕੇ ਪਾਠ ਕਰਦੇ ਹਾਂ, ਪਰ ਉਸ ਤੋਂ ਬਾਅਦ ਦੇ ਵਿੱਚ ਜੋਤ ਜਗਦੀ ਹੁੰਦੀ ਹੈ ਤੇ ਉਸ ਨੂੰ ਅਸੀਂ ਕਿਵੇਂ ਬੁਝਾਈਏ ਕਿ ਜੋਤ ਦੀ ਜਿਹੜੀ ਬੱਤੀ ਏ ਉਹ ਅਸੀਂ ਦੁਬਾਰਾ ਉਸੇ ਦਿਨ ਫਿਰ ਜੋਤ ਜਗਾ ਲਈਏ ਉਸੇ ਹੀ ਬੱਤੀ ਦੇ ਨਾਲ। ਤਾਂ ਖਾਲਸਾ ਜੀ, ਤੁਸੀਂ ਜੋਤ ਨੂੰ ਬੁਝਾਉਣਾ ਨਹੀਂ ਹੈਗਾ। ਤੁਸੀਂ ਜਿਵੇਂ ਪਾਠ ਕਰ ਲੈਂਦੇ ਹੋ, ਸਵੇਰੇ ਉੱਠਦੇ ਹੋ ਅੰਮ੍ਰਿਤ ਵੇਲੇ, ਆਪਣਾ ਨਿਤਨੇਮ ਕਰਦੇ ਹੋ, ਜੋਤ ਜਗਾਉਂਦੇ ਹੋ, ਤਾਂ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਦੋਂ ਪਾਠ ਕਰ ਲੈਂਦੇ ਹੋ ਤਾਂ ਜੋਤ ਜਗਦੀ ਪਈ ਏ, ਤਾਂ ਉਸ ਨੂੰ ਤੁਸੀਂ ਜਗਣ ਦਿਓ। ਜਿੰਨਾ ਟਾਈਮ ਉਸ ਦੇ ਵਿੱਚ ਘਿਓ ਏ ਜੋਤ ਜਗਦੀ ਰਹੇਗੀ। ਜਿਵੇਂ ਜਿਵੇਂ ਘਿਓ ਖਤਮ ਹੋ ਜਾਵੇਗਾ ਉਵੇਂ ਹੀ ਜੋਤ ਵੱਧ ਜਾਵੇਗੀ। ਪਰ ਤੁਸੀਂ ਕੁਛ ਵੀ ਆਪਣੇ ਆਪ ਨਹੀਂ ਕਰਨਾ, ਜੋਤ ਨੂੰ ਨਹੀਂ ਬੁਝਾਉਣਾਗਾ। ਜੋਤ ਆਪਣੇ ਆਪ ਘਿਓ ਜਿਵੇਂ ਖਤਮ ਹੋਵੇਗਾ ਉਵੇਂ ਵੱਧ ਜਾਵੇਗੀ। ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਖਾਲਸਾ ਜੀ ਬਹੁਤ ਜੋਤ ਦੀ ਮਹੱਤਤਾ ਨੂੰ ਮੰਨਦੇ ਹੁੰਦੇ ਸੀ, ਯਾਨੀ ਕਿ ਬਹੁਤ ਜ਼ਿਆਦਾ ਜੋਤ ਜਗਾਉਂਦੇ ਹੁੰਦੇ ਸੀ। ਪਰ ਹੁਣ ਆਪਾਂ ਕਿਉਂ ਨਹੀਂ ਜਗਾਉਂਦੇ? ਤਾਂ ਖਾਲਸਾ ਜੀ, ਹੁਣ ਅੱਜ ਕੱਲ੍ਹ ਬਾਜ਼ਾਰ ਦੇ ਵਿੱਚੋਂ ਜੋ ਧੂਫ ਮਿਲਦੀ ਅਗਰਬੱਤੀ, ਤੇ ਉਸ ਦੇ ਵਿੱਚ ਕਾਫੀ ਮਿਲਾਵਟ ਹੋਣ ਤੇ ਕਰਕੇ ਉਹ ਆਪਣੇ ਨੱਕ ਦੇ ਲਈ, ਆਪਣੇ ਗਲੇ ਦੇ ਲਈ ਬਹੁਤ ਹਾਨੀਕਾਰਕ ਹੁੰਦੀ ਏ। ਤੇ ਉਸ ਤੋਂ ਵਧੀਆ ਤਾਂ ਜੇ ਆਪਾਂ ਧੂਫ 'ਚ ਲਾਉਣ ਦੇ ਨਾਲੋਂ ਜੋਤ ਜਗਾ ਲਈਏ ਤਾਂ ਉਹ ਸਭ ਤੋਂ ਵਧੀਆ ਹੁੰਦਾ ਹੈ ਜੀ, ਕਿਉਂਕਿ ਧੂਫ ਤੇ ਅਗਰਬੱਤੀ ਜੋ ਹੁੰਦੀ ਏ, ਧੂਫ ਅਗਰਬੱਤੀ, ਉਹਦੇ ਨਾਲੋਂ ਜੋਤ ਦਾ ਜ਼ਿਆਦਾ ਮਹੱਤਵ ਮੰਨਿਆ ਜਾਂਦਾ ਹੈ ਜੀ। ਕਿਉਂਕਿ ਪਹਿਲੇ ਸਮੇਂ ਦੇ ਵਿੱਚ ਬਜ਼ੁਰਗ ਖਾਲਸਾ ਜੀ ਅਗਰਬੱਤੀ ਘਰ ਦੇ ਵਿੱਚ ਸਮਾਨ ਲਿਆ ਕੇ ਤਿਆਰ ਕਰਦੇ ਸਨ, ਜਿਸ ਨੂੰ ਕੋਲਿਆਂ ਵਾਲੀ ਅਗਰਬੱਤੀ ਕਹਿੰਦੇ ਸਨ। ਪਰ ਖਾਲਸਾ ਜੀ, ਕਈ ਲੋਕ ਇੰਨੀ ਨਿੰਦਿਆ ਕਰਦੇ ਨੇ ਅੱਜ ਵੀ ਕਿ ਜੋਤ ਦੇ ਬਾਰੇ ਦੇ ਵਿੱਚ, ਪਰ ਕਿਸ ਤਰ੍ਹਾਂ ਵੀ ਕਰਕੇ ਉਹ ਬੋਲਦੇ ਨੇ, ਉਹਨਾਂ ਦਾ ਕੰਮ ਹੁੰਦਾ ਆ ਬੋਲਣਾ, ਉਹਨਾਂ ਨੂੰ ਬੋਲਣ ਦਿਆ ਕਰੋ। ਤੁਸੀਂ ਉਹਨਾਂ ਦੀ ਗੱਲ ਤੇ ਬਿਲਕੁਲ ਵੀ ਧਿਆਨ ਨਾ ਦਿਆ ਕਰੋ, ਕਿਉਂਕਿ ਜਦੋਂ ਆਪਾਂ ਜੋਤ ਜਗਾਉਣੇ ਆ ਜਾਂ ਤੁਸੀਂ ਵੀ ਘਰ ਦੇ ਵਿੱਚ ਜੋਤ ਜਗਾਉਣੇ ਹੋ, ਤਾਂ ਉਹ ਮਹਾਰਾਜ ਸੱਚੇ ਪਾਤਸ਼ਾਹ ਤੇ ਸ਼ਰਧਾ ਭਾਵਨਾ ਦਾ ਪ੍ਰਤੀਕ ਹੁੰਦਾ ਕਿ ਮਹਾਰਾਜ ਦੇ ਪ੍ਰਤੀ ਆਪਣੀ ਕਿੰਨੀ ਸ਼ਰਧਾ ਭਾਵਨਾ ਹੈ, ਆਪਣਾ ਗੁਰੂ ਤੇ ਕਿੰਨਾ ਵਿਸ਼ਵਾਸ ਹੈ।
ਅੱਜ ਕੱਲ੍ਹ ਆਪਾਂ ਦੇਖਦੇ ਹਾਂ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਛੋਟੇ ਸਾਹਿਬਜ਼ਾਦਿਆਂ ਦੇ ਉੱਥੇ ਸ਼ਹੀਦਾਂ ਸਾਹਿਬ ਸਾਰੇ ਕਿਤੇ ਹੀ ਜੋਤ ਜਗਦੀ ਏ। ਜੀ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਜਾਂ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਜਾਂ ਸ਼ਾਮ ਨੂੰ ਰਹਿਰਾਸ ਦੇ ਸਮੇਂ, ਪਰ ਕਈ ਘਰਾਂ ਦੇ ਵਿੱਚ ਦੋ ਟਾਈਮ ਜੋਤ ਜਗਦੀ ਏ। ਤੇ ਜਦੋਂ ਆਪਾਂ ਪਾਠ ਵੀ ਕਰਦੇ ਆ, ਕਈ ਵਾਰ ਆਪਣੇ ਘਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਏ ਜਦੋਂ, ਉਦੋਂ ਆਪਣੇ ਤੋਂ ਕਈ ਵਾਰ ਜੋਤ ਨਹੀਂ ਜਗਦੀ ਜਾਂ ਆਪਣੇ ਤੋਂ ਜਦੋਂ ਕਈ ਵਾਰ ਪਾਠ ਵੀ ਨਹੀਂ ਹੁੰਦਾ, ਤੇ ਆਪਣੇ ਮਨ ਦੇ ਵਿੱਚ ਸਾਰਾ ਦਿਨ ਇਸ ਤਰ੍ਹਾਂ ਇੱਕ ਅਜਬੀ ਜਿਹੀ ਲੱਗੀ ਰਹਿੰਦੀ ਹੈ ਕਿ ਅੱਜ ਮੈਂ ਪਾਠ ਨਹੀਂ ਕੀਤਾ। ਕਈ ਵਾਰ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਏ, ਸਾਰਾ ਦਿਨ ਇਸ ਤਰ੍ਹਾਂ ਲੱਗੀ ਜਾਂਦਾ, ਸਾਰੇ ਕੰਮਕਾਰ ਆਪਾਂ ਘਰ ਦੇ ਖਤਮ ਕਰ ਲੈਂਦੇ ਆ, ਪਰ ਉਸ ਦੇ ਬਾਅਦ ਵੀ ਆਪਾਂ ਨੂੰ ਇਸ ਤਰ੍ਹਾਂ ਹੁੰਦਾ ਕਿ ਸ਼ਾਇਦ ਮੇਰਾ ਕੋਈ ਕੰਮ ਰਹਿ ਗਿਆ। ਤਾਂ ਉੱਥੋਂ ਪਤਾ ਲੱਗਦਾ ਹੈ ਕਿ ਆਪਣਾ ਜਦੋਂ ਆਪਾਂ ਇਹ ਚੀਜ਼ ਯਾਦ ਕਰਦੇ ਹਾਂ, ਯਾਦ ਕਰਕੇ ਆਪਾਂ ਨੂੰ ਚੇਤੇ ਆਉਂਦਾ ਹੈ ਕਿ ਆਪਾਂ ਜੋਤ ਨਹੀਂ ਜਗਾਈ, ਪਾਠ ਨਹੀਂ ਕੀਤਾ ਗਾ, ਤੇ ਉਥੋਂ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਾਂ ਨੂੰ ਯਾਦ ਆਉਂਦੇ ਨੇ। ਜੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੁੰਦਾ ਤਾਂ ਉਹ ਇੱਕ ਦਿਨ ਹਾਜ਼ਰੀ ਉੱਥੇ ਆਪਾਂ ਨਹੀਂ ਲਗਾਉਂਦੇ, ਤਾਂ ਆਪਾਂ ਨੂੰ ਹੁੰਦਾ ਕਿ ਅੱਜ ਗੁਰਦੁਆਰਾ ਸਾਹਿਬ ਆਪਾਂ ਨਹੀਂ ਗਏ, ਮਹਾਰਾਜ ਦੇ ਚਰਨਾਂ 'ਚ ਜਾ ਕੇ ਨਮਸਕਾਰ ਕਰਕੇ ਨਹੀਂ ਆਏਗੇ। ਤਾਂ ਉੱਥੋਂ ਵੀ ਕੀ ਏ, ਉੱਥੋਂ ਵੀ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਹਾਂ। ਤਾਂ ਇਸੇ ਤਰ੍ਹਾਂ ਜਦੋਂ ਆਪਾਂ ਜੋਤ ਜਗਾਉਂਦੇ ਹਾਂ ਜਾਂ ਪਾਠ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਹਾਂ, ਤਾਂ ਉਦੋਂ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਇੰਨੇ ਨੇੜੇ ਹੋ ਜਾਂਦੇ ਹਾਂ, ਇੰਨਾ ਮਹਾਰਾਜ ਸੱਚੇ ਪਾਤਸ਼ਾਹ ਨੂੰ ਯਾਦ ਰੱਖਦੇ ਹਾਂ ਕਿ ਜਿਸ ਦਿਨ ਆਪਾਂ ਨਹੀਂ ਕਰ ਸਕਦੇ, ਆਪਣੀ ਹਾਜ਼ਰੀ ਨਹੀਂ ਲਵਾ ਸਕਦੇ, ਉਸ ਦਿਨ ਵੀ ਆਪਾਂ ਨੂੰ ਵਾਰ-ਵਾਰ ਆਪਣਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਯਾਦ ਆਉਂਦੇ ਨੇ। ਤਾਂ ਸਭ ਤੋਂ ਵਧੀਆ ਗੱਲ ਏ, ਤੁਸੀਂ ਘਰ ਦੇ ਵਿੱਚ ਜੋਤ ਜਗਾਇਆ ਕਰੋ ਜੀ, ਪਾਠ ਕਰਿਆ ਕਰੋ ਨਿਤਨੇਮ ਜਿੰਨਾ ਕਰ ਸਕਦੇ ਹੋ। ਜੇ ਚੁਪਹਿਰਾ ਸਾਹਿਬ ਕੱਟਦੇ ਹੋ ਤਾਂ ਉਹ ਵੀ ਕੱਟਿਆ ਕਰੋ ਜੀ। ਖਾਲਸਾ ਜੀ, ਮੈਂ ਸਾਰੀਆਂ ਹੀ ਭੈਣਾਂ ਨੂੰ ਇਹ ਰਿਕੁਐਸਟ ਕਰਾਂਗੀ ਕਿ ਤੁਸੀਂ ਘਰ ਦੇ ਵਿੱਚ ਜੋਤ ਜ਼ਰੂਰ ਜਗਾਇਆ ਕਰੋ ਜੀ, ਨਾਲੇ ਪਾਠ ਵੀ ਕਰਿਆ ਕਰੋ, ਕਿਉਂਕਿ ਜਿਹੜੀਆਂ ਭੈਣਾਂ ਨੇ ਉਹਨਾਂ ਦੇ ਵਿੱਚ ਭਰਾਵਾਂ ਦੇ ਮੁਤਾਬਕ ਸ਼ਰਧਾ ਭਾਵਨਾ ਜ਼ਿਆਦਾ ਹੁੰਦੀ ਏ। ਕਿਉਂਕਿ ਜੇ ਆਪਣਾ ਭੈਣਾਂ ਦਾ ਮਹਾਰਾਜ ਸੱਚੇ ਪਾਤਸ਼ਾਹ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਤੇ ਭਰੋਸਾ ਬਣ ਜਾਵੇ ਤਾਂ ਆਪਣਾ ਘਰ ਸਵਰਗ ਬਣ ਜਾਂਦਾ ਏ ਜੀ। ਪਰ ਜੇ ਆਪਾਂ ਇਸ ਤੋਂ ਉਲਟ ਰਸਤੇ ਤੇ ਚੱਲ ਪਵਾਂਗੇ, ਆਪਾਂ ਜਾਦੂ ਟੂਣਿਆਂ ਟੱਪਿਆਂ 'ਚ ਜਾਂ ਪੰਡਤਾਂ ਕੋਲ ਜਾਂ ਹੋਰ ਇਹ ਪਖੰਡੀ ਬਾਬਿਆਂ ਦੇ ਕੋਲ ਜਾਵਾਂਗੇ ਤੇ ਫਿਰ ਘਰ ਬਰਬਾਦ ਵੀ ਹੋ ਜਾਵੇਗਾ। ਇਸ ਕਰਕੇ ਆਪਾਂ ਜ਼ਿਆਦਾ ਭੈਣਾਂ ਨੂੰ ਹੀ ਰਿਕੁਐਸਟ ਕਰਦੇ ਹਾਂ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਤੇ ਸਭ ਤੋਂ ਜ਼ਿਆਦਾ ਭਰੋਸਾ ਲੇਡੀਜ਼ ਦਾ ਹੁੰਦਾ ਹੈ ਜੈਂਟਸ ਦੇ ਮੁਤਾਬਕ।
ਮੁਕਾਬਲੇ, ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਗੁਰੂ ਸਾਹਿਬ ਦੀ ਜੋਤ ਦਾ, ਪੋਥੀ ਸਾਹਿਬ ਦਾ ਸਤਿਕਾਰ ਕਰਨਾ ਸ਼ੁਰੂ ਕਰ ਦੇਵਾਂਗੇ ਤਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਜ਼ਰੂਰ ਹੋਵੇਗੀ। ਪਰ ਜੇ ਆਪਾਂ ਸਤਿਕਾਰ ਨਹੀਂ ਕਰਦੇ ਪੋਥੀ ਸਾਹਿਬ ਦਾ, ਜੋਤ ਦਾ, ਤਾਂ ਫਿਰ ਗੁਰੂ ਦੀ ਕਿਰਪਾ ਕਿੱਥੋਂ ਹੋਵੇਗੀ ਜੀ? ਤੁਸੀਂ ਇਸ ਤਰ੍ਹਾਂ ਸਾਰੇ ਹੀ ਭੈਣ ਭਰਾ ਇੱਕ ਮਹੀਨਾ ਕਰਕੇ ਜ਼ਰੂਰ ਦੇਖਿਓ। ਜਦੋਂ ਤੁਸੀਂ ਇੱਕ ਮਹੀਨਾ ਕਰਕੇ ਦੇਖੋਗੇ, ਤੁਹਾਨੂੰ ਆਪਣੇ ਆਪ ਹੀ ਸਾਰਾ ਕੁਝ ਪਤਾ ਲੱਗ ਜਾਵੇਗਾ, ਕਿਉਂਕਿ ਜਦੋਂ ਆਪ ਆਪਣੇ ਮਨ ਨੂੰ ਸ਼ਾਂਤੀ ਮਿਲਦੀ ਏ, ਆਪਣੇ ਘਰ ਦੇ ਵਿੱਚ ਉਸ ਦੀ ਦੁਬਾਰਾ ਜੋਤ ਜਗਾਉਣੀ ਚਾਹੀਦੀ ਹੈ ਜਾਂ ਉਸ ਨੂੰ ਕੀ ਕਰਨਾ ਚਾਹੀਦਾ ਹੈ, ਇਸ ਦੇ ਰਿਲੇਟਡ ਵੀ ਬਹੁਤ ਕਮੈਂਟ ਆਉਂਦੇ ਸੀ। ਇਸ ਕਰਕੇ ਸਾਧ ਸੰਗਤ ਜੀ, ਮੈਂ ਇਹ ਵੀਡੀਓ ਬਣਾਉਣ ਲੱਗੀ ਹਾਂ। ਤੁਸੀਂ ਇਸ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਐਂਡ ਤੱਕ ਦੇਖਿਓ, ਤੁਹਾਨੂੰ ਸਾਰਾ ਕੁਝ ਸਮਝ ਲੱਗ ਜਾਵੇਗਾ। ਪਰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਧ ਸੰਗਤ ਜੀ, ਤੁਹਾਡੇ ਸਾਰੇ ਭੈਣ ਭਰਾਵਾਂ ਦੇ ਅੱਗੇ ਰਿਕਵੈਸਟ ਏ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਰੇ ਹੀ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਂਦੇ ਨੇ। ਜੋਤ ਆਪਾਂ ਜੋ ਵੀ ਘਰਾਂ ਦੇ ਵਿੱਚ ਜਗਾਉਣੇ ਆ, ਉਸ ਦੇ ਨਾਲ ਕੋਈ ਮਾੜਾ ਅਸਰ ਨਹੀਂ ਹੁੰਦਾ। ਆਪਣੇ ਘਰ ਦੇ ਵਿੱਚ ਵਾਤਾਵਰਨ ਦੀ ਸ਼ੁੱਧਤਾ ਹੁੰਦੀ ਏ। ਪਰ ਕਈ ਘਰਾਂ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਹੁੰਦਾ ਏ ਕਿ ਆਪਾਂ ਨੂੰ ਕਈ ਵਾਰ ਵਹਿਮ ਹੁੰਦਾ ਏ ਕਿ ਆਪਣੇ ਘਰ ਦੇ ਵਿੱਚ ਕੋਈ ਮਾੜੀ ਚੀਜ਼ ਏ, ਜਿਸ ਕਰਕੇ ਆਪਣਾ ਕੰਮ ਨਹੀਂ ਸਿੱਧ ਆਉਂਦਾ। ਪਰ ਜਦੋਂ ਆਪਾਂ ਸ਼ਹੀਦਾਂ ਸਿੰਘਾਂ ਦੀ, ਧੰਨ ਧੰਨ Baba Deep Singh ਸਾਹਿਬ ਜੀ ਦੇ ਨਾਮ ਦੀ ਜੋਤ ਆਪਣੇ ਘਰ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਉਣੇ ਆ ਸਾਧ ਸੰਗਤ ਜੀ, ਤਾਂ ਫਿਰ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਰਹਿੰਦੀ ਗੀ। ਕਿਉਂਕਿ ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਨਾ, ਤੇ ਜਦੋਂ ਆਪਾਂ ਜੋਤ ਜਗਾਉਂਦਿਆਂ ਨੂੰ ਥੋੜ੍ਹਾ ਸਮਾਂ ਹੋ ਜਾਂਦਾ ਹੈ, ਤਾਂ ਆਪਾਂ ਇਹੀ ਸਮਝਦੇ ਹਾਂ, ਸੋਚਦੇ ਵੀ ਆ, ਆਪਾਂ ਨੂੰ ਕਈ ਨਿਸ਼ਾਨੀਆਂ ਵੀ ਪਤਾ ਲੱਗਦੀਆਂ ਨੇ ਕਿ ਆਪਣੇ ਘਰ ਦੇ ਵਿੱਚ ਆਹ ਕਾਰਜ ਵੀ ਸਿੱਧ ਨਹੀਂ ਸੀ ਹੁੰਦਾ, ਹੋਣ ਲੱਗ ਗਿਆ। ਤਾਂ ਉੱਥੋਂ ਆਪਾਂ ਨੂੰ ਕੀ ਪਤਾ ਲੱਗਦਾ ਹੈ ਕਿ ਆਪਣੇ ਤੇ ਸਾਧ ਸੰਗਤ ਜੀ Baba Deep Singh ਸਾਹਿਬ ਜੀ, ਸ਼ਹੀਦਾਂ ਸਿੰਘਾਂ, ਗੁਰੂ ਸਾਹਿਬਾਨਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜੋਤ ਸਾਧ ਸੰਗਤ ਜੀ ਜਦੋਂ ਮਰਜ਼ੀ ਜਗਾ ਸਕਦੇ ਹੋ, ਜਾਂ ਅੰਮ੍ਰਿਤ ਵੇਲੇ ਜਗਾਉਣਾ ਚਾਹੁੰਦੇ ਹੋ ਉਸ ਤੋਂ ਵੀ ਜਗਾ ਸਕਦੇ ਹੋ, ਰਹਿਰਾਸ ਸਮੇਂ ਜਗਾਉਣਾ ਚਾਹੁੰਦੇ ਹੋ ਤਾਂ ਉਦੋਂ ਵੀ ਜਗਾ ਸਕਦੇ ਹੋ। ਜਦੋਂ ਤੁਸੀਂ ਜੋਤ ਜਗਾਉਣੇ ਹੋ ਤਾਂ ਜੋਤ ਨੂੰ ਜਗਦੀ ਰਹਿਣ ਦਿਆ ਕਰੋ, ਨਾ ਹੀ ਆਪਣੇ ਆਪ ਜੋਤ ਨੂੰ ਵਧਾਇਆ ਕਰੋ। ਜਿੰਨਾ ਟਾਈਮ ਜੋਤ ਜਗਦੀ ਏ ਉਸ ਨੂੰ ਜਗਣ ਦਿਆ ਕਰੋ। ਜਦੋਂ ਜੋਤ ਵੱਧ ਜਾਂਦੀ ਏ ਤਾਂ ਉਸ ਦੇ ਵਿੱਚ ਜਿਹੜੀ ਬੱਤੀ ਹੁੰਦੀ ਏ ਉਹ ਬੱਤੀ ਬਚ ਜਾਂਦੀ ਏ। ਕਈ ਵਾਰ ਜੋਤ ਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਤਾਂ ਉਸ ਨੂੰ ਦੁਬਾਰਾ ਜਗਾਉਣ ਦੀ ਲੋੜ ਨਹੀਂ ਹੁੰਦੀ ਗੀ। ਜਿਹੜੀ ਬੱਤੀ ਬਚ ਜਾਂਦੀ ਏ ਤਾਂ ਉਹ ਬੱਤੀ ਤੁਸੀਂ ਜੋੜ ਕੇ ਤਾਂ ਉੱਥੇ ਤੁਸੀਂ ਜਲ ਪ੍ਰਵਾਹ ਵੀ ਕਰਕੇ ਆ ਸਕਦੇ ਹੋ। ਤੁਸੀਂ ਕਾਫੀ ਬੱਤੀਆਂ ਜੋੜ ਲਿਆ ਕਰੋ, ਫਿਰ ਉਸ ਤੋਂ ਬਾਅਦ ਦੇ ਵਿੱਚ ਇਕੱਠੀਆਂ ਕਰਕੇ ਤੁਸੀਂ ਜਲ ਪ੍ਰਵਾਹ ਕਰਕੇ ਆ ਸਕਦੇ ਹੋ। ਤੇ ਜਿਹੜਾ ਜੋਤ ਦੇ ਵਿੱਚ ਘਿਓ ਬਚ ਜਾਂਦਾ ਸਾਧ ਸੰਗਤ ਜੀ, ਉਹ ਤੁਸੀਂ ਆਪਣੇ ਸਰੀਰ ਤੇ ਜਿੱਥੇ ਵੀ ਤੁਹਾਨੂੰ ਦੁੱਖ ਤਕਲੀਫ ਹੈ ਜਾਂ ਤੁਸੀਂ ਆਪਣੇ ਸਿਰ ਤੇ, ਬਾਡੀ ਤੇ ਕਿਤੇ ਵੀ ਲਗਾ ਸਕਦੇ ਹੋ।
ਕਈ ਵਾਰ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਆਪਾਂ ਕਿਸੇ ਤੋਂ ਸੁਣ ਲੈਂਦੇ ਹਾਂ। ਮੈਂ ਵੀ ਇੱਕ ਭੈਣ ਦੀ ਵੀਡੀਓ ਦੇਖੀ ਸੀ, ਉਹਨਾਂ ਨੇ ਬੋਲਿਆ ਹੋਇਆ ਹੈ ਕਿ ਜਿਹੜੀ ਬੱਤੀ ਸੜ ਜਾਂਦੀ ਏ, ਅਗਰ ਤੁਸੀਂ ਉਹਨੂੰ ਜਲ ਪ੍ਰਵਾਹ ਕਰਕੇ ਆਉਣੇ ਹੋ ਤਾਂ ਤੁਹਾਡੀ ਜ਼ਿੰਦਗੀ ਤਬਾਹ ਹੋ ਜਾਂਦੀ ਏ, ਤੁਸੀਂ ਆਪਣੇ ਆਪ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਲੈਂਦੇ ਹੋ। ਸਾਧ ਸੰਗਤ ਜੀ, ਇਸ ਤਰ੍ਹਾਂ ਦੇ ਵਹਿਮ ਭਰਮ ਦੇ ਵਿੱਚ ਪੈਣ ਦੀ ਕੋਈ ਵੀ ਲੋੜ ਨਹੀਂ ਹੁੰਦੀ। ਹੁਣ ਤੁਸੀਂ ਇਹੀ ਸੋਚ ਲਓ ਕਿ ਆਪਣੇ ਘਰ ਦੇ ਵਿੱਚ ਕੋਈ ਵੀ ਵਿਆਹ ਦਾ ਕਾਰਡ ਆਵੇ ਤਾਂ ਉਸ ਦੇ ਉੱਪਰ ਇੱਕ ਓਂਕਾਰ ਲਿਖਿਆ ਹੁੰਦਾ ਹੈ, ਕਈ ਵਾਰ ਇੱਕ ਸਟਿੱਕਰ ਬਣ ਕੇ ਲੱਗਿਆ ਹੁੰਦਾ ਹੈ। ਅਗਰ ਆਪਾਂ ਉਸ ਕਾਰਡ ਨੂੰ ਇਸ ਤਰ੍ਹਾਂ ਜਿਵੇਂ ਉਹਨਾਂ ਨੇ ਦੱਸਿਆ ਸੀ ਕਿ ਬੱਤੀ ਪੂਰੀ ਜਲ ਜਾਂਦੀ ਹੈ, ਤੁਸੀਂ ਉੱਪਰ ਘਿਓ ਪਾ ਕੇ ਉਹਨੂੰ ਪੂਰਾ ਜਾਲ ਲੈਣਾ ਹੈ, ਫਿਰ ਉਸ ਨੂੰ ਇਸ ਤਰ੍ਹਾਂ ਕਰਕੇ ਕਰਨਾ ਹੈ ਜੋ ਵੀ ਉਹਨਾਂ ਨੇ ਦੱਸਿਆ ਸੀਗਾ। ਹੁਣ ਜੇ ਆਪਾਂ ਉਸ ਕਾਰਡ ਨੂੰ, ਜੋ ਵਿਆਹ ਤੋਂ ਕਾਰਡ ਆਉਂਦਾ ਹੈ, ਜੇ ਉਹਦੀ ਆਪਾਂ ਅੱਗ ਬਾਲ ਲੈਂਦੇ ਹਾਂ ਤਾਂ ਉਸ ਦੇ ਵਿੱਚ ਆਪਣੀ ਗਲਤੀ ਹੈ, ਕਿਉਂਕਿ ਵਿੱਚ ਗੁਰੂ ਦੀ ਬਾਣੀ ਦੇ ਕਈ ਸ਼ਬਦ ਲਿਖੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਸਾੜ ਦਿੰਦੇ ਹਾਂ, ਤਾਂ ਉਹ ਨਹੀਂ ਕਰਨਾ ਚਾਹੀਦਾ। ਤੁਸੀਂ ਜਲ ਪ੍ਰਵਾਹ ਕਰ ਸਕਦੇ ਹੋ। ਇਸੇ ਤਰ੍ਹਾਂ ਜਦੋਂ ਤੁਸੀਂ ਸਾਧ ਸੰਗਤ ਜੀ ਘਰ ਦੇ ਵਿੱਚ ਜੋਤ ਜਗਾਉਣੀ ਏ ਤਾਂ ਜੋਤ ਦੀ ਬੱਤੀ ਬਾਅਦ ਜਾਂਦੀ ਏ, ਉਸ ਨੂੰ ਦੁਬਾਰਾ ਨਹੀਂ ਲਾਉਣਾ ਤੁਸੀਂ। ਤੁਸੀਂ ਅਗਲੇ ਦਿਨ ਜਦੋਂ ਜੋਤ ਜਗਾਉਣੀ ਆ ਤਾਂ ਨਵੀਂ ਬੱਤੀ ਲਾਉਣੀ ਹੈ, ਤੁਸੀਂ ਉਸ ਬੱਤੀ ਦਾ ਇਸਤੇਮਾਲ ਨਹੀਂ ਕਰਨਾਗਾ। ਤੇ ਜਿਹੜਾ ਸਾਧ ਸੰਗਤ ਜੀ ਜੋਤ ਦੇ ਵਿੱਚ ਘਿਓ ਬਚ ਜਾਂਦਾ ਹੈ ਤੁਹਾਡੇ ਘਰ ਦੇ ਵਿੱਚ, ਇੱਕ ਦਿਨ ਮੈਨੂੰ ਭੈਣ ਦਾ ਮੈਸੇਜ ਆਇਆ ਸੀਗਾ ਇੰਸਟਾਗ੍ਰਾਮ ਤੇ, ਉਹਨਾਂ ਨੇ ਪੁੱਛਿਆ ਸੀ ਕਿ ਜਿਹੜਾ ਜੋਤ ਦਾ ਘਿਓ ਏ ਅਸੀਂ ਉਹ ਕੈਂਸਰ ਦੇ ਰੋਗ ਤੇ ਲਗਾ ਸਕਦੇ ਹਾਂ? ਤੇ ਹਾਂਜੀ, ਤੁਸੀਂ ਲਗਾ ਸਕਦੇ ਹੋ। ਆਪਾਂ ਸ਼ਹੀਦਾਂ ਸਾਹਿਬ ਜਾਂਦੇ ਹਾਂ, ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਜਾਂਦੇ ਹਾਂ, ਉੱਥੋਂ ਆਪਾਂ ਨੂੰ ਜੋਤ ਦੇ ਘਿਓ ਦਾ ਪ੍ਰਸ਼ਾਦ ਵੀ ਮਿਲਦਾ ਹੈ। ਤਾਂ ਇਸ ਕਰਕੇ ਸਾਧ ਸੰਗਤ ਜੀ ਤੁਸੀਂ ਆਪਣੇ ਘਰ ਦੇ ਵਿੱਚ ਜੇ ਜੋਤ ਜਗਾਉਣੇ ਹੋ, ਹੁਣ ਜਦੋਂ ਜੋਤ ਬਾਅਦ ਜਾਂਦੀ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਘਿਓ ਬਚ ਜਾਂਦਾ ਹੈ ਉਸ ਨੂੰ ਤੁਸੀਂ ਆਪਣੇ ਸਰੀਰ ਤੇ ਜੇ ਤੁਹਾਨੂੰ ਕੋਈ ਦੁੱਖ ਤਕਲੀਫ ਹੈ, ਜੇ ਨਹੀਂ ਵੀ ਆ ਤੁਸੀਂ ਤਾਂ ਵੀ ਲਗਾ ਸਕਦੇ ਹੋ, ਇਹਦੇ ਵਿੱਚ ਕੋਈ ਵਹਿਮ ਭਰਮ ਵਾਲੀ ਗੱਲ ਨਹੀਂ। ਤੇ ਦੂਸਰੀ ਗੱਲ ਖਾਲਸਾ ਜੀ, ਜੇ ਬੱਤੀ ਹੈ ਜਿਹੜੀ ਜੋਤ ਦੀ, ਜੇ ਉਹ ਪੂਰੀ ਸੜ ਜਾਂਦੀ ਹੈ ਤਾਂ ਉਹਨੂੰ ਵੀ ਤੁਸੀਂ ਆਰਾਮ ਦੇ ਨਾਲ ਕੋਸੇ ਪਾਣੀ ਦੇ ਨਾਲ ਜੋ ਉਹ ਬੱਤੀ ਸੜ ਜਾਂਦੀ ਹੈ ਨਾ, ਤੇ ਉਹਦੇ ਵਿੱਚ ਜੋ ਵੀ ਜੇ ਬੱਤੀ ਨਹੀਂ ਵੀ ਸੜਦੀ ਨਾ, ਤੇ ਉਹਦੇ ਵਿੱਚ ਤੁਸੀਂ ਘਿਓ ਪਾ ਕੇ ਜਦੋਂ ਤੁਸੀਂ ਕਾਫੀ, ਜੇ ਤੁਹਾਡੇ ਮਨ ਦੇ ਵਿੱਚ ਇਹ ਆ ਕਿ ਤੁਸੀਂ ਬੱਤੀਆਂ ਨੇ ਜੋ ਜਲ ਪ੍ਰਵਾਹ ਨਹੀਂ ਕਰਨੀਆਂ, ਤਾਂ ਤੁਸੀਂ ਸਾਰੀਆਂ ਬੱਤੀਆਂ ਨੂੰ ਜੋੜ ਲਓ। ਜਦੋਂ ਮਹੀਨੇ ਦੀਆਂ, ਦੋ ਮਹੀਨੇ ਦੀਆਂ ਜਿੰਨੀਆਂ ਵੀ ਤੁਸੀਂ ਜੋੜਨੀਆਂ ਨੇ, ਜੋੜ ਕੇ ਉਹ ਬੱਤੀਆਂ ਇਕੱਠੀਆਂ ਕਰਕੇ ਤੁਸੀਂ ਇੱਕ ਜਿਵੇਂ ਮਿੱਟੀ ਦਾ ਦੀਵਾ ਲੈ ਲੈਣਾ ਜਾਂ ਕੋਈ ਭਾਂਡਾ ਲੈ ਲੈਣਾ, ਉਹਦੇ ਵਿੱਚ ਪਾ ਕੇ ਉੱਪਰ ਦੇਸੀ ਘਿਓ ਪਾ ਕੇ ਉੱਪਰ ਦੀ ਅੱਗ ਲਗਾ ਦੇਣੀ ਹੈ। ਤੇ ਜਦੋਂ ਉਹ ਬੱਤੀਆਂ ਪੂਰੀਆਂ ਜਲ ਕੇ ਰਾਖ ਹੋ ਜਾਣਗੀਆਂ, ਉਹ ਜਿਹੜੀ ਰਾਖ ਹੈ ਉਹ ਤੁਸੀਂ ਕੋਸੇ ਪਾਣੀ ਰਾਤ ਨੂੰ ਜਾਂ ਕੋਸੇ ਦੁੱਧ ਦੇ ਨਾਲ ਲੈ ਲਿਓ, ਤੁਹਾਨੂੰ ਕਈ ਉਹ ਪ੍ਰੋਬਲਮ ਦਾ ਉੱਥੋਂ ਹੱਲ ਮਿਲੇਗਾ। ਜਦੋਂ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਹਾਨੂੰ ਸਾਧ ਸੰਗਤ ਜੀ ਆਪਣੇ ਆਪ ਪਤਾ ਲੱਗ ਜਾਂਦਾ ਹੈ ਤੁਹਾਡੇ ਗਲੇ ਦੀ ਖਾਰਸ਼ ਜਾਂ ਤੁਹਾਨੂੰ ਖਾਂਸੀ ਦੀ ਜਾਂ ਗਲੇ ਦੀ ਕੋਈ ਵੀ ਪ੍ਰੋਬਲਮ ਏ, ਉਹਦੇ ਨਾਲ ਠੀਕ ਹੁੰਦੀ ਏ। ਜਾਂ ਆਪਾਂ ਕਈ ਵਾਰ ਸਾਧ ਸੰਗਤ ਜੀ ਇਹ ਵੀ ਸੁਣਦੇ ਹਾਂ ਕਿ ਕਿਸੇ ਬੱਚੇ ਦੀ ਪੁਰਾਣੀ ਤੋਂ ਪੁਰਾਣੀ ਨਜ਼ਰ ਏ, ਜੇ ਆਪਾਂ ਉਹਨੂੰ ਦਿੰਦੇ ਹਾਂ ਤਾਂ ਉਹਦੀ ਨਜ਼ਰ ਵੀ ਦੂਰ ਹੋ ਜਾਂਦੀ ਏ। ਹੁਣ ਆਪਾਂ ਸਾਧ ਸੰਗਤ ਜੀ ਗੱਲ ਕਰਦੇ ਹਾਂ ਕਿ ਜੋਤ ਦੇ ਵਿੱਚ ਜਦੋਂ ਆਪਾਂ ਜੋਤ ਜਗਾਉਣੇ ਆ ਤਾਂ ਜੋਤ ਦੇ ਵਿੱਚ ਫੁੱਲ ਬਣਦਾ ਹੈ, ਤਾਂ ਉਸ ਦੇ ਕੀ ਸੰਕੇਤ ਹੁੰਦੇ ਨੇ। ਜਦੋਂ ਜੋਤ ਦੇ ਵਿੱਚ ਫੁੱਲ ਬਣਦਾ ਹੈ ਸਾਧ ਸੰਗਤ ਜੀ, ਤਾਂ ਉਸ ਦਾ ਮਤਲਬ ਇਹੀ ਹੁੰਦਾ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਆਪਣੇ ਤੇ ਕਿਰਪਾ ਹੋਣੀ ਸ਼ੁਰੂ ਹੋ ਗਈ ਏ। ਪਰ ਕਈ ਵਾਰ ਕੀ ਹੁੰਦਾ ਹੈ ਸਾਧ ਸੰਗਤ ਜੀ ਕਿ ਆਪਣੇ ਤੋਂ ਜੋਤ ਸਹੀ ਤਰ੍ਹਾਂ ਲੱਗਦੀ ਨਹੀਂ, ਤਾਂ ਜੋਤ ਸਹੀ ਤਰ੍ਹਾਂ ਜਗਦੀ ਹੀ ਨਹੀਂ ਗੀ। ਜਦੋਂ ਆਪਾਂ ਜੋਤ ਜਗਾਉਣੇ ਆ ਤਾਂ ਜਗਾਉਂਦੇ ਸਮੇਂ ਕਈ ਵਾਰ ਆਪਣੇ ਤੋਂ ਸਹੀ ਤਰ੍ਹਾਂ ਸ਼ੁਰੂਆਤ 'ਚ ਹੀ ਨਹੀਂ ਜਗਦੀ, ਫਿਰ ਉਹ ਜੋਤ ਛੇਤੀ ਬਚ ਜਾਂਦੀ, ਉਹਦੇ ਵਿੱਚ ਘਿਓ ਵੀ ਬਚ ਜਾਂਦਾ ਹੈ, ਜੋਤ ਚੰਗੀ ਤਰ੍ਹਾਂ ਜਗਦੀ ਵੀ ਨਹੀਂ ਤੇ ਨਾਲੇ ਉਹ ਬੱਤੀ ਵੀ ਉਵੇਂ ਪਈ ਰਹਿ ਜਾਂਦੀ ਏ, ਤਾਂ ਫੁੱਲ ਵੀ ਨਹੀਂ ਬਣਦਾ। ਕਈ ਵਾਰ ਇਸ ਤਰ੍ਹਾਂ ਕਰਕੇ ਵੀ ਆਪਣੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ। ਤੁਸੀਂ ਇਹ ਵੀ ਨਹੀਂ ਸੋਚਣਾ ਸਾਧ ਸੰਗਤ ਜੀ ਕਿ ਜੇ ਸਾਡੀ ਜੋਤ ਦੇ ਵਿੱਚ ਫੁੱਲ ਨਹੀਂ ਬਣਦਾ ਪਿਆ ਤੇ ਸਾਡੇ ਤੇ ਮਹਾਰਾਜ ਦੀ ਕਿਰਪਾ ਨਹੀਂ ਹੁੰਦੀ ਪਈ। ਉਹ ਜਿਵੇਂ ਆਪਾਂ ਗੱਲ ਕੀਤੀ ਏ ਕਿ ਕਈ ਵਾਰ ਆਪਣੇ ਤੋਂ ਜਗਾਉਂਦੇ ਸਮੇਂ ਕੋਈ ਨਾ ਕੋਈ ਪਰੇਸ਼ਾਨੀ ਦਿੱਕਤ ਰਹਿ ਜਾਂਦੀ ਏ, ਜਿਸ ਦੇ ਕਰਕੇ ਜੋਤ ਸਹੀ ਢੰਗ ਨਾਲ ਜਗਦੀ ਨਹੀਂ, ਤਾਂ ਉਹ ਛੇਤੀ ਵੱਧ ਜਾਂਦੀ ਏ। ਜੋਤ ਜਗਾਉਣ ਦੇ ਸਾਧ ਸੰਗਤ ਜੀ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ। ਜਦੋਂ ਆਪਾਂ ਘਰ ਦੇ ਵਿੱਚ ਜੋਤ ਜਗਾਉਣੇ ਆ ਤਾਂ ਇੱਕ ਤਾਂ ਆਪਣੇ ਵਾਤਾਵਰਨ ਦੀ ਸ਼ੁੱਧਤਾ ਰਹਿੰਦੀ ਏ, ਬਹੁਤ ਵਧੀਆ ਵਾਤਾਵਰਨ ਰਹਿੰਦਾ ਹੈ ਆਪਣੇ ਘਰ ਦੇ ਵਿੱਚ। ਜਿਵੇਂ ਕਈ ਬਿਮਾਰੀਆਂ ਤੋਂ ਆਪਾਂ ਰਹਿਤ ਰਹਿੰਦੇ ਹਾਂ, ਆਕਸੀਜਨ ਦੀ ਜੋ ਕਮੀ ਹੁੰਦੀ ਹੈ ਉਹ ਪੂਰੀ ਹੁੰਦੀ ਹੈ, ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਜ਼ਿਆਦਾ ਲਾਈਟ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਿਸ ਕਰਕੇ ਲੋਕ ਘਰਾਂ ਦੇ ਵਿੱਚ ਦੀਵਿਆਂ ਦਾ ਹੀ ਜ਼ਿਆਦਾ ਪ੍ਰਯੋਗ ਕਰਦੇ ਸੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਵੀ ਸਾਧ ਸੰਗਤ ਜੀ ਕਈ ਤਾਂ ਘਰਾਂ ਦੇ ਵਿੱਚ ਤੇਲ ਦਾ ਦੀਵਾ ਜਗਾਉਂਦੇ ਨੇ ਤੇ ਕਈ ਜੋਤ ਜਗਾਉਂਦੇ ਨੇ ਦੇਸੀ ਘਿਓ ਦੀ। ਇਹ ਦੋਨੇ ਅਲੱਗ-ਅਲੱਗ ਹੁੰਦੇ ਨੇ। ਜੋਤ ਤਾਂ ਇੱਕ ਹੀ ਹੁੰਦੀ ਏ ਸਾਧ ਸੰਗਤ ਜੀ, ਪਰ ਜਿਵੇਂ ਤੇਲ ਦਾ ਜੋ ਦੀਵਾ ਜਗਾਉਂਦੇ ਨੇ ਕਈ, ਉਹ ਅਲੱਗ ਚੀਜ਼ ਹੁੰਦੀ ਏ, ਪਰ ਜੋਤ ਇੱਕ ਹੀ ਹੁੰਦੀ ਏ, ਜੋਤ ਅਲੱਗ ਨਹੀਂ ਹੁੰਦੀ ਜੋ ਦੇਸੀ ਘਿਓ ਦੀ ਜਗਦੀ ਏ। ਕਈ ਆਪੋ ਆਪਣੀ ਏ, ਕਈ ਭੈਣਾਂ ਦੇ ਕਮੈਂਟ ਆਉਂਦੇ ਨੇ ਕਿ ਅਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜੋਤ ਪਹਿਲਾਂ ਜਗਾਉਂਦੇ ਸੀ ਤੇ ਹੁਣ ਅਸੀਂ ਧੰਨ ਧੰਨ Baba Deep Singh ਸਾਹਿਬ ਜੀ ਦੀ ਨਾਮ ਦੀ ਜੋਤ ਜਗਾਉਂਦੇ ਆ, ਵੀ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀਗੀ? ਤਾਂ ਬਿਲਕੁਲ ਵੀ ਨਹੀਂ ਸਾਧ ਸੰਗਤ ਜੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਆਉਂਦੀਗੀ। ਤੁਸੀਂ ਮਹਾਰਾਜ ਦੀ ਇਹ ਸੇਵਾ ਨਿਭਾ ਰਹੇ ਹੋ, ਸੇਵਾ ਕਰ ਰਹੇ ਹੋ, ਤੁਹਾਡੇ ਤੇ ਮਹਾਰਾਜ ਦੀ ਕਿਰਪਾ ਹੈ ਤਾਂ ਹੀ ਤੁਸੀਂ ਇਹ ਨਿਭਾ ਰਹੇ ਹੋ। ਇੱਕ ਗੱਲ ਹੋਰ ਸਾਧ ਸੰਗਤ ਜੀ, ਜੇ ਤੁਸੀਂ ਘਰ ਦੇ ਵਿੱਚ ਜੋਤ ਜਗਾਉਣੇ ਹੋ ਨਾ, ਤੁਸੀਂ ਇਹੀ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਜੇ ਕੋਈ ਮਾੜੀ ਰੂਹ ਏ ਜਾਂ ਕੋਈ ਦੁੱਖ ਕਲੇਸ਼ ਏ ਜਾਂ ਲੜਾਈ ਏ, ਤਾਂ ਜੇ ਉਹ ਜਦੋਂ ਆਪਾਂ ਜੋਤ ਜਗਾਉਣੀ ਸ਼ੁਰੂ ਕਰਦੇ ਹਾਂ ਤਾਂ ਉਹ ਚੀਜ਼ ਕਈ ਵਾਰ ਕੀ ਏ ਵੱਧ ਜਾਂਦੀ ਏ। ਕਿਉਂ ਵੱਧਦੀ ਕਿਉਂ ਏ? ਉਸ ਦਾ ਕਾਰਨ ਇਹ ਵੀ ਹੋ ਜਾਂਦਾ ਹੈ ਕਿ ਆਪਣੇ ਘਰ ਦੇ ਵਿੱਚ ਜੇ ਕੋਈ ਮਾੜੀ ਰੂਹ ਏ ਜਾਂ ਆਪਣੇ ਘਰ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਕਲੇਸ਼ ਜਿਵੇਂ ਨੱਪਿਆ ਹੁੰਦਾ ਹੈ, ਤਾਂ ਉਹ ਹੌਲੀ ਹੌਲੀ ਕਰਕੇ ਨਿਕਲਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜਦੋਂ ਉਹ ਨਿਕਲਦਾ ਹੈ ਤਾਂ ਇੱਕ ਵਾਰ ਜ਼ਿਆਦਾ ਤਾਂ ਵੱਧਦਾ ਹੀ ਏ। ਇਸ ਕਰਕੇ ਕਈ ਵਾਰ ਆਪਾਂ ਨੂੰ ਹੋ ਜਾਂਦਾ ਏ ਕਿ ਆਪਣੇ ਘਰ ਦੇ ਵਿੱਚ ਤਾਂ ਆਪਾਂ ਪਾਠ ਕਰਨਾ ਸ਼ੁਰੂ ਕੀਤਾ ਹੈ, ਜੋਤ ਜਗਾਉਣੀ ਸ਼ੁਰੂ ਕੀਤੀ ਏ, ਤੇ ਆਪਣੇ ਘਰ ਦੇ ਵਿੱਚ ਦੁੱਖ ਕਲੇਸ਼ ਵੱਧ ਗਏ ਨੇ। ਕਈ ਵਾਰ ਇਹ ਦਿੱਕਤਾਂ ਦੇਖਣ ਨੂੰ ਮਿਲਦੀਆਂ ਨੇ ਸਾਧ ਸੰਗਤ ਜੀ, ਪਰ ਤੁਸੀਂ ਕਦੇ ਵੀ ਹਿੰਮਤ ਨਹੀਂ ਹਾਰਨੀ। ਤੁਸੀਂ ਜੇ ਜੋਤ ਜਗਾਉਣੇ ਹੋ ਤਾਂ ਜਗਾਉਂਦੇ ਰਹੋ, ਪਾਠ ਕਰਦੇ ਹੋ ਤਾਂ ਕਰਦੇ ਰਹੋ। ਜੋਤ ਦੇ ਵਿੱਚ ਜੋ ਫੁੱਲ ਬਣਦਾ ਹੈ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ। ਜੋਤ ਸਾਧ ਸੰਗਤ ਜੀ ਤੁਸੀਂ ਜਿਵੇਂ ਮਰਜ਼ੀ ਜਗਾ ਸਕਦੇ ਹੋ, ਕੇਸੀ ਇਸ਼ਨਾਨ ਕਰਕੇ ਜਗਾਉਣਾ ਚਾਹੁੰਦੇ ਹੋ।